जय श्री राधे।
बोल बांके बिहारी लाल की समराला के समस्त भक्तों को यह जानकर के बहुत आनंद एवं हर्ष होगा कि आने वाली पंद्रह अक्टूबर दो हज़ार पच्चीस को शिव शंकर श्री शिव शंकर सेवा दल रजिस्टर्ड समिति के तत्वाधान में बहुत सुंदर हरिनाम संकीर्तन का आयोजन हो रहा है और कीर्तन स्थल है कन्या सीनियर सेकेंडरी स्कूल, खन्ना रोड, समराला, जिला लुधियाना, पंजाब।
जय।
रात्रि ठीक आठ बजे से हम दास वृंदावन से हरिनाम संकीर्तन के लिए समराला पहुंच रहे हैं। आप सब भी सादर आमंत्रित हैं। आइए, पंद्रह अक्टूबर दो हज़ार पच्चीस को साढ़े आठ बजे से समराला में हरिनाम संकीर्तन की भागीरथी में हम सब गोते लगाएं। आप सबके लिए बहुत बहुत शुभकामनाएं और श्री शिव शंकर सेवा दल रजिस्टर्ड इस प्यारी सी हमारी समिति को भी बहुत बहुत उत्सव के लिए शुभकामनाएं। खूब श्री जी की कृपा वहां बरसेगी। आप सब पधारिए। आपके लिए जय श्री राधे।
जय श्री राधे।
ਹਾਂਜੀ।
ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਜੈ ਮਾਤਾ ਦੀ ਜੀ, ਜੈ ਸ਼੍ਰੀ ਸ਼ਾਮ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੀ ਸਾਡਾ ਪੰਦਰਾਂ ਅਕਤੂਬਰ ਦਿਨ ਬੁੱਧਵਾਰ, ਯਾਨੀ ਕਿ ਕੱਲ੍ਹ ਨੂੰ ਜੀ, ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ ਦੇ ਗਰਾਊਂਡ ਦੇ ਵਿੱਚ ਸ਼ਿਵ ਸ਼ੰਕਰ ਸੇਵਾ ਦਲ ਵੱਲੋਂ ਜੋ ਹਰ ਸਾਲ ਜਾਗਰਣ ਕਰਵਾਇਆ ਜਾ ਰਿਹਾ, ਉਹ ਕੱਲ੍ਹ ਨੂੰ ਕਰਵਾਇਆ ਜਾ ਰਿਹਾ ਜੀ। ਇਸ ਦੇ ਵਿੱਚ ਜੀ ਬ੍ਰਿੰਦਾਵਨ ਤੋਂ ਸਾਡੇ ਚਿੱਤਰ ਵਿਚਿੱਤਰ ਜੀ ਮਹਾਰਾਜ ਆ ਰਹੇ ਹਨ ਜੀ। ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਗਰਣ ਦੇ ਵਿੱਚ ਟਾਈਮ ਸਿਰ ਪਹੁੰਚ ਕੇ ਜਾਗਰਣ ਦੀ ਰੌਣਕ ਨੂੰ ਵਧਾਓ ਜੀ।
ਲੰਗਰ ਵਗੈਰਾ ਦਾ ਕੀ ਪ੍ਰਬੰਧ ਕੀਤਾ ਗਿਆ?
ਇਸ ਦੇ ਵਿੱਚ ਹੀ ਸਾਡੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿੱਦਾਂ ਕਿ ਨੈਣਾ ਦੇਵੀ ਲੰਗਰ ਕਮੇਟੀ, ਜੇਜੇਐਸ ਫਾਊਂਡੇਸ਼ਨ, ਲੱਖਦਾਰ ਫਾਊਂਡੇਸ਼ਨ ਤੇ ਆਪਣੇ ਓਮ ਨਮੋ ਸ਼ਿਵਾਏ ਕਲੱਬ ਆਪਣੇ ਸਮਰਾਲਾ ਵੱਲੋਂ ਜੀ ਜੋ ਲੰਗਰ ਦੀ ਸੇਵਾ ਲਗਾਈ ਜਾਂਦੀ ਹੈ, ਉਹ ਸਾਰੇ ਕਲੱਬ ਰਲ ਕੇ ਸਹਿਯੋਗ ਦੇ ਨਾਲ ਲੰਗਰ ਲਗਾ ਰਹੇ ਨੇ ਜੀ।
ਕੋਈ ਹੋਰ ਸਿੰਗਰ ਵੀ ਆ ਰਿਹਾ?
ਹਾਂਜੀ, ਇਸ ਦੇ ਵਿੱਚ ਸਾਡੇ ਕਥਾਵਾਚਕ ਰਮਨ ਰੋਮੀ ਜੀ ਆ। ਠੀਕ ਹੈ।
ਹਾਂਜੀ, ਕੀ ਜਾਣਕਾਰੀ ਹੈ ਜਿਹੜਾ ਕੱਲ੍ਹ ਨੂੰ ਕਰਾਉਣਾ ਹੈ?
ਜੈ ਮਾਤਾ ਦੀ। ਸਾਰੇ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕੱਲ ਤੇਈਵਾਂ ਵਿਸ਼ਾਲ ਜਾਗਰਣ ਹੋਣ ਜਾ ਰਿਹਾ। ਪੰਦਰਾਂ ਤਰੀਕ ਨੂੰ ਰਾਤੀ ਸਹੀ ਅੱਠ ਵੱਜ ਕੇ ਤੀਹ ਮਿੰਟ ਤੇ ਜਾਗਰਣ ਸ਼ੁਰੂ ਹੋ ਜਾਊਗਾ ਜੀ।
ਤੇ ਹੋਰ ਕੀ ਜਾਣਕਾਰੀ ਹੈ ਜੀ ਇਹਦੇ ਸੰਬੰਧ?
ਇਹਦੇ ਵਿੱਚ ਭਵਨ ਬਹੁਤ ਵਧੀਆ ਸਜਾਵਟ ਦੇਖਣ ਯੋਗ ਹੋਏਗੀ, ਲਾਈਟਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ, ਲੰਗਰ ਦਾ ਪ੍ਰਬੰਧ ਕੀਤਾ ਗਿਆ, ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਜੀ ਤੇ ਸਿਰ ਬੈਠਣ ਲਈ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਤੇ ਆਪਣੇ
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਵੀ ਕਿੰਨੇ ਕੁ ਵਜੇ ਇੱਥੇ ਤੁਹਾਡੇ ਕੋਲ ਪਹੁੰਚਣ ਤੇ?
ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਹੀ ਅੱਠ ਕੁ ਵਜੇ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਮਾਤਾ ਦੇ ਗੁਣਗਾਨ ਗਾਉਣ।
ਹਾਂਜੀ ਪ੍ਰਧਾਨ ਜੀ, ਤਿਆਰੀਆਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੱਲ੍ਹ ਨੂੰ ਪ੍ਰੋਗਰਾਮ?
ਜੈ ਮਾਤਾ ਦੀ ਸਾਰਿਆਂ ਨੂੰ ਜੀ। ਸਾਡੇ ਪ੍ਰੋਗਰਾਮ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਸਾਡਾ ਤੇਈਵਾਂ ਵਿਸ਼ਾਲ ਭਗਵਤੀ ਜਾਗਰਣ, ਜੋ ਕਿ ਅਸੀਂ ਹਰ ਸਾਲ ਮਹਾਮਾਈ ਦਾ ਗੁਣਗਾਨ ਕਰਵਾਉਂਦੇ ਆ, ਇਸ ਵਾਰ ਕੁੜੀਆਂ ਵਾਲੇ ਸਕੂਲ ਵਿੱਚ ਤੇਈਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵਰਿੰਦਾਵਨ ਤੋਂ ਚਿੱਤਰ ਵਿਚਿੱਤਰ ਜੀ ਆ ਰਹੇ ਨੇ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਜਲਦੀ ਤੋਂ ਜਲਦੀ ਆਓ ਤੇ ਜਾਗਰਣ ਦਾ ਆਨੰਦ ਮਾਣੋ।